ਆਪਾਂ ਆਏ ਆ ਬਾਈ ਦੇ ਘਰੇ। ਦੁਕਾਨ ਤਾਂ ਪਤੰਦਰ ਨੇ ਫੁੱਲ ਕਰਨੀ ਓ ਕਰਨੀ ਆ, ਘਰ ਵੀ ਫੁੱਲ ਕਰੀ ਫਿਰਦਾ ਆ। ਉੱਤੇ ਵਾਲਾ ਫਲੋਰ ਦੇਖ ਲਓ, ਸਾਰਾ ਸਮਾਨ ਨਾਲ ਹੀ ਭਰਿਆ ਹੋਇਆ ਹੈਗਾ। ਅੱਜ ਲੈਣ ਆਏ ਸੀ ਰੈਕੋਟ ਛਤਰੀਆਂ ਦਾ ਕੱਪੜਾ। ਗੁਰਪ੍ਰੀਤ ਕਹਿੰਦਾ ਐਤਕੀ ਪੀਲੀ ਤੈਂ ਲਾਉਣੀ ਆ। ਆਹ ਪੀਲਾ ਕੱਪੜਾ ਲੈ ਲਿਆ ਬਾਈ ਅਰਨੇ ਤੋਂ। ਤੇ ਇੱਕ ਆਪਾਂ ਗੁਰਪ੍ਰੀਤ ਹੋਰ ਇਹਦੇ ਵਿੱਚ ਕੀ ਕਰਨਾ ਹੈਗਾ?
ਕਾਟੀ ਪਾਉਣੀ ਆ।
ਕਾਟੀ ਐ ਦੋਨੇ ਪਾਸੇ ਨੂੰ, ਦੋਨੇ ਪਾਸੇ ਨੂੰ ਪਾਉਣੀ ਆ ਕਾਟੀ। ਤੇ ਅੱਜ ਹੈਗਾ ਜੀ ਐਤਵਾਰ ਆ, ਲਾ ਲਓ ਹਿਸਾਬ, ਸਾਰਾ ਕੁਝ ਹੀ ਬੰਦ ਆ ਇੱਧਰ, ਇੱਧਰ ਵੀ ਬੰਦ ਆ। ਆ ਕੱਲੇ ਬਾਈ ਹੁਣੀ ਖੁੱਲੇ ਆਪਣੇ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ ਵੀਰੇ, ਤੂੰ ਸੁਣਾ, ਹੋਰ ਸੈੱਟ ਆ?
ਬਾ ਵਧੀਆ ਵਧੀਆ, ਪੂਰੇ ਐਨ ਵਗੈਰਾ ਬਹੁਤ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਬਹੁਤ ਵਧੀਆ, ਤੁਹਾਡੇ ਭਰਾਵਾਂ ਸਿਰ ਤੇ ਵਧੀਆ ਚੱਲੀ ਜਾਂਦਾ ਵਾ, ਐਨ ਟਿਪ ਟੋਪ ਆ ਪੂਰਾ।
ਨਹੀਂ ਸਹੀ ਆ, ਸਹੀ ਆ। ਆ ਬਾਈ ਬਾਕੀ ਸਮਾਨ ਪਿਆ ਬਾਈ ਦੀ ਦੁਕਾਨ ਤੇ, ਪਿੰਜਰੇ ਵਗੈਰਾ ਪਏ ਨੇ, ਹੋਰ ਵੀ ਬਹੁਤ ਸਮਾਨ ਆ। ਤੇ ਇੱਧਰ ਜਿਵੇਂ ਹੁਣ ਪਾਣੀ ਦਾ ਸਮਾਨ ਲੈਣਾ ਜਾਂ ਕੋਈ ਠੱਲਾਂ ਵਗੈਰਾ ਹੋਰ ਛੋਟਾ ਜਾਣੀ ਛੋਟਾ ਸਮਾਨ ਆ ਨਾ, ਉਹ ਇੱਧਰ ਪਿਆ ਹੈਗਾ।
ਬਾਕੀ ਇੱਧਰ
ਪਿੰਜਰੇ, ਛਤਰੀਆਂ, ਕੱਪੜੇ ਸਾਰਾ ਕੁਝ ਇੱਧਰ ਆ। ਉਧਰ ਹੁਣ ਕੱਪੜਾ ਲੈਂਦੇ ਸੀਗੇ ਅਸੀਂ, ਲਾਉਣੀ ਸੀ ਪੀਲੀ ਤੈਂ, ਪੀਲੀ ਦੇ ਵਿੱਚ ਪਾਉਣੀ ਸੀ ਕਾਲੀ ਪੱਟੀ।
ਇੰਨੀ ਇੰਨੀ ਕੁ ਬਹੁਤ ਆ ਵੀਰੇ।
ਹਾਂਜੀ ਵੀਰੇ ਬਹੁਤ, ਹਾਂ ਬਣ ਜਾਣਗੀਆਂ ਨਾ ਚਾਰ, ਵਾਧੂ ਆ ਵੀਰੇ ਇੰਨੀਆਂ,
ਡਬਲ ਆ ਵੀਰੇ ਇਹ।
ਵਾਧੂ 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 ਵਾਧੂ। ਆ ਦੇ ਬਾਈ, ਆ ਆਂਡੇ ਵਾਲਾ ਸਿਸਟਮ ਵੀ ਆ ਗਿਆ। ਤੇ ਆ ਮੈਟ, ਆਹ ਟੋਕਰੀਆਂ ਰੱਖਣ ਨੂੰ ਬਾਈ, ਆ ਟੋਕਰੀਆਂ ਆ ਗਈਆਂ। ਆ ਜਾਗੋ ਦਾ ਸਮਾਨ ਵੀ ਪਿਆ ਹੈਗਾ, ਪਰ ਇਹ ਆਪਣੇ ਕੰਮ ਦਾ ਨਹੀਂ ਹੈਗਾ, ਇਹ ਬੁੜੀਆਂ ਦਾ ਕੰਮ ਹੈ। ਆਪਣੇ ਕੰਮ ਦਾ ਸਮਾਨ ਤਾਂ ਆਹ ਸੀਗਾ ਬਾਈ। ਇਹ ਇੱਧਰਲੇ ਕੰਮ ਨੂੰ ਆਪਾਂ ਜਾਂਦੇ ਨਹੀਂ, ਆਪਾਂ ਇੱਧਰਲੇ ਕੰਮ ਨੂੰ ਆ। ਠੀਕ ਹੈ, ਸਮਾਨ ਤਾਂ ਬਹੁਤ ਪਿਆ ਹੈਗਾ, ਇੱਧਰ ਵੀ ਪਿਆ ਹੈਗਾ, ਪਰ ਇਹ ਵੀ ਆਪਣੇ ਕੰਮ ਦਾ ਨਹੀਂ ਹੈਗਾ। ਆਪਣੇ ਕੰਮ ਦੇ ਆਹ ਚੀਜ਼ਾਂ ਨੇ ਦੋ ਬਸ, ਇੱਕ ਆਹ ਆ ਗਈ ਜਾਂ ਆਹ ਸਮਾਨ ਆਪਣੇ ਕੰਮ ਦਾ ਹੈਗਾ।
ਆਹ ਦਵਾਈਆਂ ਆ ਗਈਆਂ ਵਧੀਆ ਅੰਡੇ ਅੰਡੇ ਵਾਲੀਆਂ, ਜਿਵੇਂ ਅੱਜ ਕੱਲ੍ਹ ਕਢਾਉਂਦੇ ਆਪਾਂ।
ਹਾਂ ਹਾਂ, ਆਹ ਬਦਾਮ ਵਾਲੀ ਸਿਸਟਮ ਆ, ਲੈ ਇਹ ਨਵਾਂ ਸਿਸਟਮ ਆ ਗਿਆ।
ਆਹ ਅੰਡੇ ਵਾਲੀਆਂ ਚੀਜ਼ਾਂ ਬਹੁਤ ਵਧੀਆ ਲਿਆਂਦੀਆਂ ਨੇ। ਇਹ ਤਾਂ ਬਦਾਮਾਂ ਵਾਲਾ ਆ ਗਿਆ। ਹਾਂ, ਨਵਾਂ ਸਿਸਟਮ। ਇੱਕ ਆਪਣੇ ਕੋਲ ਆਪਾਂ ਭਵਾਲ ਪੀਜਨ ਦਾ ਵੀ ਸਮਾਨ ਸਾਰਾ ਮੰਗਾ ਲਿਆ A to Z, ਜਿਵੇਂ ਅੰਡੇ ਅੰਡੇ ਵਾਲਾ ਸਿਸਟਮ ਹੁੰਦਾ ਵਾ, ਅੱਜ ਕੱਲ੍ਹ ਕੱਚੇ ਅੰਡੇ ਨਿਕਲੇ ਹੋਏ ਆ ਜਾਂ ਹਨਾ ਖਾਲੀ।
ਹਾਂ ਹਾਂ, ਜਿਵੇਂ ਕੱਚੇ ਆਂਡੇ ਕਬੂਤਰ ਲਾ ਦਿੰਦੇ ਆ। ਕੀ ਹਿਸਾਬ ਕਿਤਾਬ ਨੂੰ ਹੁੰਦਾ ਇਹ?
ਇਹ ਸਸਤੀਆਂ ਨੇ ਸਾਰਿਆਂ ਦੇ, ਜੋ ਵੀ ਹੈਗਾ ਉਹ ਕਰ ਦਾਂਗੇ ਲੈ ਤੇ, ਕੋਈ ਗੱਲ ਨਹੀਂ, ਪ੍ਰਿੰਟ ਹੁੰਦਾ ਹੀ ਇਹਨਾਂ ਸਾਰੀਆਂ ਚੀਜ਼ਾਂ ਦੇ।
ਠੀਕ ਆ। ਬਾਕੀ ਜੇ ਕੋਈ ਬੰਦਾ ਮੇਰਾ ਨਾਂ ਲੈ ਕੇ ਆਵੇ, ਮੇਰੀ ਵੀਡੀਓ ਦਿਖਾ ਕੇ ਆਵੇ ਤੇ ਡਿਸਕਾਊਂਟ
ਜਿੰਨਾ ਕਹੂਗੇ ਵੱਧ ਤੋਂ ਵੱਧ ਦਵਾਂਗੇ,
ਵੱਧ ਤੋਂ ਵੱਧ। ਵਾਹ ਠੀਕ ਆ ਬਾਈ, ਆਪਣਾ ਭਰਾ ਹੀ ਆ।
100%।
ਠੀਕ ਆ, ਤੁਸੀਂ ਆ ਜਿਓ ਇੱਥੇ ਤੇ ਬਾਈ ਨਾਲ ਗੱਲ ਕਰਾ ਦਿਓ, ਬਸ ਨਹੀਂ ਲੈ ਦਿਓ ਬਾਈ ਨੂੰ ਕਹਿਤਾ ਆਪਾਂ।
ਆਹ ਘੁੰਮਣੀ ਵਾਲੀ ਆ ਗਈ,
ਆ ਲੋ ਜੀ, ਘੁੰਮਣੀ ਵਾਲੀ ਵੀ ਦੁਬਾਰਾ ਆ ਗਈ।
ਫੁੱਲ ਗਰੰਟੀ ਆ, ਫੁੱਲ ਵਾਪਸ ਹੈ। ਕਿਸੇ ਭਰਾ ਦਾ ਕੰਮ ਨਾ ਹੋਵੇ ਉਹਨੂੰ ਖੁੱਲੀ ਖੁੱਲੀ ਵਾਪਸ ਭੇਜ ਦੀ, ਪੈਸੇ ਪੂਰੇ ਮੋੜ ਦਾਂਗੇ। ਘੁੰਮਣੀ ਵਾਸਤੇ ਆ ਇਹ।
ਜਿਹੜਾ ਗਲ ਘਮਾਉਂਦੇ ਕਬੂਤਰ ਨਾ, ਉਹਦੀ ਖਾਤਰ ਇਹ ਮੈਡੀਸਨ ਆ। ਇਹ ਕਿਵੇਂ ਦੇਣੀ ਹੈ ਵੀਰੇ?
ਇਹ 6-6 ਗੋਲੀਆਂ ਸਵੇਰੇ ਸ਼ਾਮ ਦੇਣੀਆਂ ਵਾ, ਲਗਾਤਾਰ 25 ਦਿਨ ਦੇਣੀਆਂ ਨੇ। ਉਹ ਦੁਕਾਨ ਤੋਂ ਲੈ ਕੇ ਆਉਣੀ 200 ਦੀ, ਜੇ ਭੇਜਣੀ ਆ ਤਾਂ 250 ਰੁਪਏ ਦਾ ਵਿੱਚ ਹੀ ਕੋਰੀਅਰ ਹੋ ਜਾਂਦਾ, 50 ਰੁਪਏ ਕੋਰੀਅਰ ਦੇ ਲੱਗ ਜਾਂਦੇ ਆ।
ਠੀਕ ਆ, ਉਹ ਯਾਨੀ ਠੀਕ ਆ।
ਇਹ ਗੋਲੀ 500 ਆਣਾ ਇਹਦੇ ਚ, ਗੋਲੀ ਬਹੁਤ ਆ, 500 ਗੋਲੀ ਆ ਇਹਦੇ ਵਿੱਚ।
ਅੱਛਾ, 500 ਗੋਲੀ ਆ। ਆਹ ਸਿਸਟਮ ਆ ਵੀਰੇ।
ਇਹ ਲਕਵੇ ਤੋਂ ਵੀ ਵਧੀਆ, ਹਰੀ ਵੇਟ ਤੋਂ ਵੀ ਵਧੀਆ ਵਾ ਤੇ ਘੁੰਮਣੀ ਤੋਂ ਵੀ ਘੈਂਟ ਆ ਪੂਰੀ ਗੱਲਬਾਤ।
ਠੀਕ ਆ, ਲੀਵਰ ਵਾਸਤੇ ਆ ਮਣੀ ਕਹਿਣ ਦਾ ਭਾਵ।
ਹਾਂ, ਮੇਨ ਉਹਦੇ ਵਾਸਤੇ ਆਏ ਨੇ, ਘੁੰਮਣੀ ਵਾਸਤੇ ਜਿਵੇਂ ਅੱਜ ਕੱਲ੍ਹ ਪੈ ਜਾਂਦੀ ਆ ਸਾਰੀ, ਬਹੁਤ ਦਵਾਈ ਕਹਿੰਦੇ ਸੀਗੇ, ਨਾਲੇ ਸਸਤਾ ਤੇ ਵਧੀਆ ਸੌਦਾ ਆ ਨਾ ਇਹ।
ਹਾਂ ਜਿਹੜੀ ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਆ। ਹੋਰ ਕਿਹੜੀਆਂ ਕਿਹੜੀਆਂ ਆ ਗਈਆਂ ਦਵਾਈਆਂ?
ਇਹਦੇ ਵਿੱਚ ਸਾਰੀਆਂ ਹੀ ਆ ਗਈਆਂ, ਆਪਣੇ ਅੰਡੇ ਵਾਲੀਆਂ ਵੀ ਆ ਗਈਆਂ, ਬਾਕੀ ਲੀਵਰ ਲੂਵਰ ਤੋਂ, ਇਹ ਲੀਵਰ ਵਗੈਰਾ ਤੋਂ ਆ ਗਈਆਂ, ਕੈਲਸ਼ੀਅਮ ਤੋਂ, ਲੀਵਰ ਤੋਂ, ਆਪਣੀ ਜਿਵੇਂ ਹੱਡੀ ਬਾਹਰ ਨਿਕਲ ਜਾਂਦੀ ਆ।
ਆਹ ਕਾਹਦੇ ਵਾਲੀਆਂ ਨੇ? ਠੀਕ। ਇੱਕ ਫੈਂਸੀਆਂ ਵਾਸਤੇ ਹੈਗਾ ਕੁਛ?
ਫੈਂਸੀਆਂ ਵਾਲੀ ਵੀ ਹੈਗੀ ਆ, ਜਿਵੇਂ ਮੱਖੀਆਂ ਮੁੱਖੀਆਂ ਚੀਚੜ ਲੱਗ ਜਾਂਦੇ, ਚੀਚੜ ਲੱਗ ਜਾਂਦੇ ਆ।
ਹਾਂ, ਜਿਹੜੇ ਚਿੱਚੜ ਲੱਗ ਜਾਂਦੇ ਆ, ਆਹ ਚਿੱਚੜਾਂ ਵਾਸਤੇ ਆ ਬਾਈ।
ਉੱਤੇ ਸਾਰੀ ਤਕਰੀਬਨ ਚ ਹੈਗੀਆਂ ਤੇ 10-12 ਦਵਾਈਆਂ ਵਾ ਸਾਰੀਆਂ। ਆਹ ਗਰੰਟੀ ਦਿੰਦੀ ਆ ਕੰਪਨੀ ਆਪਾਂ ਨੂੰ।
ਇਹ ਕਾਹਦੀ ਖਾਤਰ?
ਇਹ ਉਡਾਨ ਵਧਾਉਣ ਵਾਸਤੇ ਆ। ਜੇ ਬਾਜੀ ਤੋਂ ਬੰਦਾ ਕਹਿੰਦਾ 25 ਦਿਨ ਪਹਿਲਾਂ ਦੇਣੀ ਸ਼ੁਰੂ ਕਰ ਦੇਵੇ, ਬਾਜੀ ਉਡਾਨ 'ਚ ਫਰਕ ਨਾ ਪਿਆ, ਜੇ ਕਹਿ ਦਈਏ 2 ਘੰਟੇ ਦਾ ਹੁੰਦਾ 2.5 ਘੰਟੇ ਨਾ ਲਵੇ, ਕੰਪਨੀ ਫੁੱਲ ਪੈਸੇ ਵਾਪਸ ਦੇ ਦੇਣੇ, ਖੁੱਲੀ ਖੁੱਲਾਈ ਵਾਪਸ ਲਊਗੀ ਸ਼ੀਸ਼ੀ ਜਿੰਨੇ ਦਿਨ ਦੇ ਨਾਲ ਗਰੰਟੀ ਦਊਗਾ।
ਹਾਂ ਹਾਂ ਹਾਂ, ਠੀਕ ਆ। ਨਹੀਂ ਨਹੀਂ, ਸਹੀ ਆ। ਬਹੁਤ ਵਧੀਆ ਵਧੀਆ ਦਵਾਈਆਂ ਆਈਆਂ ਹੋਈਆਂ ਨੇ ਬਾਈ ਯਾਰ ਨੇ ਕੋਲੇ ਪਈਆਂ ਨੇ, ਤੇ ਤੁਸੀਂ ਆ ਕੇ ਜਾਇਓ।
ਮੈਂ ਸਾਰੀਆਂ ਮੰਗਾ ਲਈਆਂ। ਬਾਕੀ ਇਹਨਾਂ ਦੀ ਭੋਪਾਲ ਦੀ ਕੋਈ ਵੀ ਚੀਜ਼ ਚਾਹੀਦੀ, ਸਾਰੀਆਂ ਆ ਗਈਆਂ ਇਹਨਾਂ ਦੇ। ਜਿਵੇਂ ਆਉਂਦਾ ਉਹ ਦੂਜੀ ਦੁਕਾਨ ਤੇ ਉੱਧਰ ਅੱਜ ਸੰਡੇ ਕਰਕੇ ਬੰਦ ਆ।
ਹਾਂ ਹਾਂ ਹਾਂ,
ਇਹਦਾ ਜਿਵੇਂ ਫੈਟੀ ਆਇਲ ਵਗੈਰਾ ਆਉਂਦਾ ਵਾ, ਫੈਟੀ ਆਇਲ ਹੋ ਗਿਆ, ਦੂਜਾ ਹੋ ਗਿਆ, ਇਹਦੇ 'ਚ ਸਾਰੇ ਆ ਜਾਂਦੇ ਆ।
ਹੂੰ ਹੂੰ ਹੂੰ, ਠੀਕ ਆ, ਠੀਕ ਆ।
A to Z।
ਤੇ ਇੱਕ ਆਪਣੇ ਜਿਵੇਂ ਫੈਂਸੀਆਂ ਆ ਜਾਂਦੀਆਂ ਨੇ, ਫੈਂਸੀਆਂ ਵਾਸਤੇ ਦੱਸਿਓ ਕੁਛ।
ਸੌਰੀ, ਤੇ ਆਪਣੇ ਕੋਲ ਫੈਂਸੀ ਵਾਲੀ ਇਹਦੇ ਵਿੱਚ ਹੈਗੀ ਆ, ਆਪਣੇ ਕੋਲ ਡੱਬੇ 'ਚ ਫੋਕਸਾ ਵੀ ਆ।
ਠੀਕ ਆ ਬਾਈ।
ਆਹ ਫੈਂਸੀਆਂ ਵਾਲੀ ਆ ਗਈ।
ਆਹ ਦੇਖ ਲਓ ਜੀ, ਕਰੋ ਚੈੱਕ ਦਵਾਈ।
ਉਹ ਵੈਰਾਈਟੀ ਇੰਨੀ ਆ, ਡਬਲ ਮਾਈਂਡ ਹੋਇਆ ਰਹਿੰਦਾ ਹੈ, 25 ਤਰ੍ਹਾਂ ਦੀਆਂ ਵਾ।
ਆ ਯਾਰ ਡੱਬਾ ਫੁੱਲ ਆ ਯਾਰ ਬਾਈ ਦਵਾਈਆਂ ਨਾਲ ਹੀ।
ਬਸ ਦੂਜੀ ਦੁਕਾਨ ਤੇ ਪਈ ਆ
ਤੇ ਜਿਹੜੀ ਆ ਫੈਂਸੀ ਵਾਲੀ ਦੀ ਆਪਾਂ ਗੱਲ ਕਰਦੇ, ਕਿੱਥੇ ਰੱਖਤੀ ਵੀਰੇ?
ਫੈਂਸੀ ਵਾਲੀ ਆ, ਫੋਕਸਾ ਵੀ ਆ ਫੈਂਸੀ ਵਾਲੀ ਆ।
ਇਹ ਕਿਵੇਂ ਦੇਣੀ ਆ?
ਇਹ 6-6 ਗੋਲੀਆਂ ਇੱਕ ਕਬੂਤਰ ਨੂੰ, ਯਾਨੀ 10-12 ਦਿਨ ਦੇਣੀਆਂ ਬਸ, 10-12 ਦਿਨ।
ਇੱਕ ਕਬੂਤਰ ਨੂੰ 10 ਦਿਨ, 10 12 ਦਿਨ, 6 6 ਗੋਲੀਆਂ ਸਵੇਰੇ ਸ਼ਾਮ।
ਹਾਂ, 6-6 ਗੋਲੀਆਂ ਸਵੇਰੇ ਸ਼ਾਮ। ਉਹੀ 200 ਰੁਪਏ ਦੀ ਸ਼ੀਸ਼ੀ ਆ, 50 ਰੁਪਏ ਨਾਲ ਲੈ ਲਈ ਦੀ ਆ ਭੇਜਣ ਦੇ, 250 ਚ ਪੈ ਜਾਂਦੀ ਆ।
ਠੀਕ ਆ, ਠੀਕ ਆ ਵੀਰੇ, ਆਹ ਦਵਾਈ ਆ ਬਾਈ।
ਵਧੀਆ ਰਿਜ਼ਲਟ ਆ, ਵਧੀਆ ਗਾਹਕ ਲੈ ਕੇ ਜਾਂਦਾ। ਜੇ ਇੱਕ ਮੁੰਡਾ ਲੈ ਕੇ 10 ਨੂੰ ਹੋਰ ਭੇਜਦਾ ਪਿਆ ਵਾ ਇਹਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਇਹ ਮੈਂ ਘੱਟੋ ਘੱਟ ਨਹੀਂ
ਆਓ ਬਾਈ, ਚੱਕਰ ਮੇਨ ਕੀ ਹੁੰਦਾਗਾ, ਆਪਣੀ ਚੀਜ਼ ਲੋਕਾਂ ਕੋਲੇ ਬੈਨੀਫਿਟ ਕਰਨਾ ਚਾਹੀਦਾ ਚੀਜ਼ ਨੂੰ, ਠੀਕ ਆ।
ਬੈਨੀਫਿਟ ਕਰਨਾ ਚਾਹੀਦਾ।
ਉਹ ਫਿਰ ਗਾਹਕ ਚਾਰ ਆਉਂਦੇ ਆਪਣੇ ਕੋਲੇ ਮੁੜ ਕੇ।
ਬਿਲਕੁਲ ਬਿਲਕੁਲ।
ਆਹ ਬਦਾਮ ਵਾਲਾ ਆਹ ਸਿਸਟਮ ਵੀ ਤਕੜਾ ਆ ਗਿਆ ਯਾਰ।
ਇਹ ਬਦਾਮਾਂ ਵਾਲੇ ਆ ਗਏ।
ਇਹ ਕਿਵੇਂ ਕੱਟਦਾ ਵੀਰੇ ਬਦਾਮ ਬਦੂਮ?
ਇਹ ਬਦਾਮ ਨੀਚੇ ਪਲੇਟ ਰੱਖਣੀ ਪੈਂਦੀ ਆ ਇਹਦੇ 'ਚ।
ਅੱਛਾ
ਇੱਕ ਤਾਂ ਦੂਜਾ ਹੁੰਦਾ ਡੱਬੇ ਵਾਲਾ ਹੁੰਦਾ ਸਿਸਟਮ, ਇਹ ਵਿੱਚ ਰੱਖ ਕੇ ਇਹਦੇ ਉੱਪਰ ਦੇ ਵਿੱਚ ਦੱਬ ਦੋ ਇਹਨੂੰ ਪ੍ਰੈਸ ਕਰਕੇ, ਥੱਲੋਂ ਆ ਜਾਂਦੇ ਆ, ਥੱਲੇ ਇਕੱਠੇ ਲੈ ਆ ਜਾਂਦੇ ਆ।
ਠੀਕ, ਸਾਰੀ ਥੱਲੇ ਆ ਇਕੱਠੇ ਹੀ। ਵਾ ਫੇਰ ਤਾਂ ਯਾਰ ਬਾਹਲਾ ਹੀ ਸਵਾਦ ਆ, 7-8 ਬਦਾਮ ਧਰ ਲਵੇ ਨਾ ਸਿੱਧਾ ਮੁੱਕਾ।
ਇਹਦੇ ਵਿੱਚ ਦੂਜਾ ਹੈਗਾ ਫਿਰ ਇਹ ਨਹੀਂ, ਇਹਦੇ 'ਚ ਇਹ ਕਟਰ ਬਰੀਕ ਹੀ ਆ।
ਇਹ ਤਾਂ ਸਬਜ਼ੀਆਂ ਵਾਲਾ ਆ ਗਿਆ ਆਪਣਾ। ਅੱਛਾ
ਇਹਦੇ 'ਚ ਬਹੁਤ ਤਰ੍ਹਾਂ ਦੇ ਆਉਂਦੇ ਆ, ਇਹ ਥੋੜਾ ਜਿਹਾ ਫਿਰ ਵੀ ਆਮ ਨਾਲੋਂ ਬਰੀਕ ਆ। ਇਹਦੇ ਥੱਲੇ ਆ ਜਾਂਦੇ ਆ ਬਦਾਮ ਉੱਪਰ ਤੋਂ ਢੱਕ ਕੇ।
ਠੀਕ ਆ, ਠੀਕ ਆ, ਠੀਕ ਆ, ਸਹੀ ਹੈ, ਸਹੀ ਆ। ਬਾਕੀ ਆ ਕੱਪੜੇ ਕੁਪੜੇ ਪਏ ਨੇ ਡਿਜ਼ਾਈਨ।
ਇਹ ਕੱਪੜਿਆਂ ਦੇ ਡਿਜ਼ਾਈਨ ਆ ਗਏ, ਜਿਹੜਾ ਮਰਜ਼ੀ ਡਿਜ਼ਾਈਨ ਹੋਵੇ, ਬੰਦੇ ਇੱਕ ਵਾਰੀ ਫੋਟੋ ਪਾ ਦੇਵੇ, ਸੇਮ ਡਿਜ਼ਾਈਨ ਬਣਾ ਦਈਦਾ।
ਆਹ ਖੋਲ ਕੇ ਦਿਖਾ ਦੇ ਮਾੜਾ ਜਿਹਾ ਮੇਰਾ ਭਰਾ।
ਵੱਧ ਤੋਂ ਵੱਧ 4-5 ਦਿਨ ਦੇ ਅੰਦਰ ਅੰਦਰ ਸਾਰਾ ਸਮਾਨ ਘਰੇ ਪਹੁੰਚਦਾ ਕਰ ਦਈਦਾ। ਕਿਸੇ ਭਰਾ ਦਾ ਹੁੰਦਾ ਕੁਦਰਤੀ ਕੋਈ ਲੇਟ ਹੋ ਜਾਏ ਜਾਂ ਕੋਈ ਮੈਸੇਜ ਥੱਲੇ ਚਲਾ ਜਾਵੇ, ਨਹੀਂ ਤਕਰੀਬਨ ਸਾਰਿਆਂ ਦਾ 5-6 ਦਿਨਾਂ ਚ ਪਹੁੰਚਦਾ ਕਰ ਦਈਦਾ ਸਮਾਨ।
ਹਾਂ ਦੇਖੋ ਬਾਈ ਡਿਜ਼ਾਈਨ। ਸਹੀ ਆ। ਆ ਫਿਰ ਆ ਪਾਰਸਲ ਆਏ ਹੋਏ ਨੇ ਬਈ।
ਇਹ ਸਾਰੇ ਪਾਰਸਲ ਵਾਲਾ ਕੰਮ ਹੀ
ਆਹ ਦੇ ਇੱਧਰ ਬਾਈ ਦਾ ਚੱਲਦਾ WhatsApp ਤੇ, ਕਿੱਥੇ ਭੇਜਣਾ ਸਾਰਾ ਕੁਝ ਲਿਖੀ ਜਾਂਦਾ ਬਾਈ, ਪੈਨ ਨਾਲ ਉੱਤੇ ਟੇਪ ਲਾ ਦੇਣੀਆਂ ਨੇ। ਤੇ ਆਹ ਹੋ ਗਿਆ ਆਪਣੇ ਕਾਲਾ ਤੇ ਪੀਲਾ ਕੱਪੜਾ।
ਸਾਰੀ ਜਗ੍ਹਾ ਜਾਂਦਾ ਪਿਆ।
ਹੋਰ ਵੀ ਬਹੁਤ ਸਮਾਨ ਪਿਆ ਹੈਗਾ। ਬਾਕੀ ਬਾਈ ਤੁਹਾਨੂੰ ਆਪਦਾ ਨੰਬਰ ਦੱਸ ਦਿੰਦਾ ਹੈਗਾ, ਤੇ ਬਾਈ ਨਾਲ ਤੁਸੀਂ ਕਾਲ ਤੇ ਗੱਲ ਕਰ ਲਿਓ। ਬਾਈ ਬੋਲੋ ਮਾੜਾ ਨੰਬਰ ਆਪਣਾ।
ਮੇਰਾ ਵੀ 9815577087, 9815171087।
87।
ਬਸ ਤੁਸੀਂ ਆਇਓ ਬਈ ਦੁਕਾਨ ਤੇ, ਠੀਕ ਆ? ਤੇ ਬਾਈ ਕੋਲੇ ਆ ਕੇ ਮੇਰਾ ਨਾਂ ਲੈ ਦਿਓ ਕਿ ਦਲਵੀਰ ਨੇ ਭੇਜਿਆ ਗਾ, ਦਲਵੀਰ ਦੀ ਵੀਡੀਓ ਦੇਖੀ ਸੀਗੀ, ਠੀਕ ਆ? ਸਮਾਨ ਸਾਰਾ ਹੀ ਆ ਬਾਈ, ਪਿੰਜਰੇ ਵੀ ਨੇ, ਛਤਰੀਆਂ ਵੀ ਨੇ, ਕੱਪੜੇ ਵੀ ਨੇ, ਠੀਕ ਆ? ਮੈਟ ਮੂਟ ਵਗੈਰਾ, ਆਂਡੇ, ਸਰਿੰਜਾਂ, ਠੱਲਾਂ। ਅੱਛਾ ਬਾਈ, ਇੱਕ ਉਹ ਜਿਹੜੀਆਂ ਹੁਣ ਠੱਲਾਂ ਚੱਲਦੀਆਂ ਨੰਬਰ ਵਾਲੀਆਂ, ਉਹਦੇ ਬਾਰੇ ਦੱਸੋ ਮਾੜਾ ਜਿਹਾ।
ਲੇਜ਼ਰ ਵਾਲੀਆਂ ਠੱਲਾਂ ਵਾਲੀਆਂ ਵੀ ਹੈਗੀਆਂ ਆਪਣੇ ਕੋਲ।
ਲੇਜ਼ਰ ਠੱਲਾਂ ਦੱਸ ਦਿਓ ਮਾੜੀਆਂ ਜੀ ਆਪਾਂ ਨੂੰ।
ਉਹ ਮੈਂ ਆਪਾਂ ਦੂਜੇ ਪਾਸੇ ਝਾਕੀ ਮਰਾ ਦਿੰਨੇ ਤੇਰੀ, ਆ ਜਾ, ਤੇਰੀ ਮਸ਼ੀਨ ਤੇ ਦਿਖਾਨੇ, ਆ ਜਾ, 2 ਮਿੰਟ ਦੇ ਹੋਲਡ ਕਰ।
ਸਿਰਾ ਹੀ ਕੀਤਾ ਪਿਆ ਗਾ, ਕਹਿਣ ਦਾ ਮਤਲਬ ਤਾਂ ਇਹ ਆ। ਬਾਈ ਮੈਨੂੰ ਇੱਕ ਗੱਲ ਦੱਸੋ, ਘਰੇ ਤਾਂ ਚੱਲ ਦੁਕਾਨ ਤੇ ਤਾਂ ਆਪਾਂ ਮੰਨ ਲਿਆ ਬਾਈ ਸਮਾਨ ਹੁੰਦਾ ਹੀ ਆ, ਆਹ ਘਰ ਕਿਹੜੀ ਗੱਲੋਂ ਫੁੱਲ ਕੀਤਾ ਗਾ ਬਾਈ?
ਤੇ ਤੁਹਾਡੇ ਭਰਾਵਾਂ ਸਿਰ ਤੇ ਬਸ।
ਨਹੀਂ, ਉਹ ਆਪਾਂ ਮੰਨਦੇ ਆ ਗੱਲ ਯਾਰ, ਬੰਦਾ ਗਡਾਊਨ ਲੈ ਲੈਂਦਾ ਗਾ, ਮੇਰੇ ਹਿਸਾਬ ਨਾਲ ਉਹ ਵੀ ਹੋਣਾਗਾ ਆਪਣੇ ਕੋਲੇ।
ਗੋਦਾਮ ਹੈਗਾ ਵਾ, ਪਰ ਇਹ ਸਮਾਨ ਕੰਮ ਥੋੜਾ ਨਿਗਾਹ 'ਚ ਹੋ ਜਾਂਦਾ, ਆਪਦੀ ਨਿਗਾਹ 'ਚ।
ਠੀਕ ਆ।
ਜਿਵੇਂ ਘਰੋਂ ਲੈ ਕੇ ਜਾਣਾ ਸਮਾਨ ਹਨਾ, ਹਾਂ। ਘਰਦਿਆਂ ਦੀ ਫਿਰ ਨਿਗਾਹ 'ਚ ਹੋ ਜਾਂਦਾ। ਗੋਦਾਮ 'ਚ ਵੀ ਹੈਗਾ ਉੱਧਰ ਫਿਰ।
ਉਹ ਵੀ ਫੁੱਲ ਹੋਣਾ।
ਬੰਦ ਰੱਖਦੀ ਆ ਉੱਧਰ।
ਉਧਰ ਵੀ ਫੁੱਲ ਹੀ ਆ।
ਉੱਧਰ ਸਾਰਾ ਫੁੱਲ ਆ।
ਉਧਰ ਵੀ ਸਟਾਕ ਫੁੱਲ ਆ।
ਕਾਰਟੂਨ ਬਾਕਸ ਬੰਦ ਰੱਖੀ ਦਾ, ਖਿਲਾਰ ਕੇ ਨਹੀਂ ਰੱਖੀ।
ਬਾਈ ਜਿਹੜੀ ਦੁਕਾਨ ਵੀ ਸਾਰੀ ਫੁੱਲ ਆ, ਉਧਰ ਗਡਾਊਨ ਆ ਉਹ ਵੀ ਫੁੱਲ ਆ, ਇਧਰੋਂ ਘਰ ਵੀ ਫੁੱਲ ਕਰਿਆ ਪਿਆ ਗਾ। ਇੱਧਰ ਪਿਆ ਰਹਿੰਦਾ ਖੁੰਦਾ ਸਮਾਨ ਦੇਖ ਲਓ, ਛਤਰੀਆਂ, ਪਿੰਜਰੇ, ਟਾਂਗੇ,
ਮੁਲਾਜ਼ਮ ਨੇ ਜਿੰਨੇ ਵੀ ਸਮਾਨ ਲੈ ਕੇ ਜਾਣਾ ਉਹਨੇ ਘਰੇ ਥੱਲੇ ਦਿਖਾ ਕੇ ਜਾਣਾ।
ਸਾਰਾ ਕੁਛ ਆ ਵੀਰੇ, A to Z ਸਮਾਨ ਬਾਈ ਕੋਲੇ। ਕੱਪੜੇ ਕੁੱਪੜੇ ਆ, ਲੱਲਾ ਭੱਬਾ, ਟਰੇਆਂ, ਮੈਂ ਆ ਦੂਜੇ ਆਪਣੇ ਜਾਲ, ਜੋਟਾਂ, ਪਿੰਜਰੇ, ਸਾਰਾ ਕੁਝ ਹੀ ਆ। ਤੁਹਾਡੀ ਕਰਾਂ ਨਿਗਾਹ ਮਰਵਾ ਦਿੰਨੇ ਆਪਾਂ। ਆ ਕੱਪੜਾ ਪਿਆ ਲਾਲ ਤੇ ਪੀਲਾ, ਇੱਧਰ ਵੀ ਪਿੰਜਰੀ ਨੇ। ਸੱਤ ਤਾਂ ਮਸਾਂ ਹੀ ਦਿੰਦੀ ਆ, ਇਕੱਲੇ ਪਿੰਜਰੇ ਹੀ ਦਿੰਦੇ ਨੇ ਮੈਨੂੰ ਤਾਂ। ਆਹ ਛਾਪ ਕੇ ਪਏ ਨੇ। ਹੋਰ ਵੀ ਬਹੁਤ ਸਮਾਨ ਆ, ਵੀ ਕਬੂਤਰਾਂ ਦਾ ਸਮਾਨ ਹੀ ਆ ਬਾਈ। ਇੱਧਰ ਆ ਵੀ ਕਬੂਤਰਾਂ ਦਾ ਸਮਾਨ ਹੀ ਆ ਸਾਰਾ। ਆ ਠੱਲਾਂ ਆ, ਸਾਰਾ ਕਬੂਤਰਾਂ ਦਾ ਸਮਾਨ ਹੀ ਆ। ਉਧਰ ਸਿਰੇ ਤੱਕ, ਇੱਧਰ ਤੋਂ ਲੈ ਕੇ ਇੱਧਰ ਤੱਕ ਸਾਰਾ ਕਬੂਤਰਾਂ ਦਾ। ਮੈਂ ਕਹਿਣ ਦਾ ਮਤਲਬ ਯਾਰ ਆਏਂ ਆ ਬਾਈ, ਮੇਰੀ ਬੱਸ ਆ, ਸਮਾਨ ਬਹੁਤ ਪਿਆ ਹੈਗਾ ਬਾਈ ਕੋਲੇ, ਤੇ ਹੁਣ ਤੁਹਾਨੂੰ ਆਪ ਆਉਣਾ ਪੈਣਾਗਾ।
ਬਾਕੀ ਉੱਪਰ ਦੇ ਕੱਪੜੇ ਕੁੱਪੜੇ ਥੱਲੇ ਪਏ ਰੰਗ।
ਹਾਂ ਲੈ ਕੱਪੜੇ ਦਾ ਆਹ ਦੇਖ ਲਓ ਬਾਈ, ਔਰ ਆਹ ਦੇ ਵੱਡੇ ਹੀ ਪਿਆ ਗਾ, ਵੱਡਾ ਹੀ ਸਿਸਟਮ ਆ ਜਾਣੀ ਸਾਰਾ ਬਾਈ ਦਾ, ਠੀਕ ਆ। ਕੱਪੜੇ ਆਹ ਪਏ ਨੇ ਡੱਬੀਆਂ ਵਾਲੇ, ਉਹ ਪਏ ਨੇ ਇੱਧਰ ਆ ਵੀ ਫੁੱਲ ਆ। ਹੁਣ ਇੰਨਾ ਜਾਣੀ ਸਮਾਨ ਪਿਆਗਾ, ਠੀਕ ਆ। ਮੈਂ ਹੁਣ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਨਹੀਂ ਸਕਦਾ। ਆਪਾਂ ਕਿਸੇ ਦਿਨ ਬਾਈ ਤੋਂ ਇੱਕ ਦਿਨ ਲਵਾਂਗੇ ਫ੍ਰੀ ਟਾਈਮ, ਉਹਦੇ ਵਿੱਚ ਬਾਈ ਆਪਦੇ ਇੱਕ ਕਮਰੇ ਦੇ ਵਿੱਚ ਆਪਾਂ ਨੂੰ ਸਾਰੀ ਕੱਲੀ ਕੱਲੀ ਆਈਟਮ ਜਿਹੜੀ ਹੋਊਗੀ ਲਿਆ ਕੇ ਤਾਂ ਰੱਖੂਗਾ, ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਸਮਾਨ ਬਾਹਲਾ ਪਿਆਗਾ ਬਾਈ, ਮੈਂ ਵੀ ਦੱਸ ਨਹੀਂ ਸਕਦਾਗਾ, ਠੀਕ ਆ। ਉਹ ਜਾਣੀ ਇੰਨੀ ਗੱਲ ਕਹਿ ਸਕਦੇ ਆਪਾਂ, ਕਬੂਤਰਬਾਜੀ ਦਾ ਬਾਈ ਸਾਰਾ ਸਮਾਨ ਪਿਆ ਆਪਣੇ ਕੋਲੇ, ਹਨਾ?
ਬਿਲਕੁਲ ਬਿਲਕੁਲ, ਬੈਠਣ ਬੁੱਠਣ ਵਾਲੇ, ਕਬੂਤਰ ਵਾਲੇ ਦਾਣਿਆਂ ਦੂਣਿਆਂ ਵਾਲਾ ਸਿਸਟਮ।
ਬਸ ਆਂਡੇ ਧਰਨ ਤੋਂ ਲੈ ਕੇ ਬਾਈ, ਠੀਕ ਆ, ਚਲੋ ਆਂਡੇ ਧਰਨ ਦੀ ਬਾਹਲੀ ਗੱਲ ਹੈਗੀ, ਜਿਵੇਂ ਹੁਣ ਕਈ ਵਾਰ ਆਪਾਂ ਜੋੜਾ ਲਾ ਦਿੰਦੇ ਆ, ਕਬੂਤਰ ਆਂਡੇ ਨਹੀਂ ਧਰਦਾ, ਠੀਕ ਆ, ਦਵਾਈ ਦੇਣੀ ਆ, ਉੱਥੋਂ ਤੋਂ ਲੈ ਕੇ ਕਬੂਤਰ ਬਾਈ ਛੱਡਣ ਤੱਕ, ਖੇਡ ਪਾਣੀ ਸਾਰਾ ਕੁਝ ਬਾਈ ਕੋਲੇ ਪਿਆ ਗਾ।
ਉਹ ਐਵੇਂ ਕੁਝ A to Z। ਬਾਕੀ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਆ ਹਰੇਕ ਨੂੰ ਸਹੀ ਚੀਜ਼ ਦਈਏ ਹਨਾ, ਸਹੀ ਗਾਈਡ ਕਰੀਏ, ਘਰ ਤੱਕ ਸਹੀ ਪਹੁੰਚਾਈਏ।
ਹਾਂਜੀ ਹਾਂਜੀ ਬਾਈ, ਇਹ ਤਾਂ ਹੈ ਬਾਈ।
ਕਦੇ ਕਿਸੇ ਭਰਾ ਦਾ ਨਹੀਂ ਵੀ ਸਮਾਨ ਕਿਸੇ ਦਾ ਪਹੁੰਚਿਆ, ਥੋੜੀ ਜਿਹੀ ਟੈਨਸ਼ਨ ਨਾ ਲਿਆ ਕਰੋ।
ਹੂੰ ਹੂੰ
ਕਈ ਵਾਰ ਨਹੀਂ ਨਿਗਾਹ ਚੜਦਾ, ਮਾਲ ਥੱਲੇ ਚਲੇ ਜਾਂਦਾ ਨੰਬਰ, ਉਹਦੇ ਕਰਕੇ ਨਹੀਂ ਦੇਖ ਹੁੰਦਾ ਕਿ ਦੁਕਾਨ ਤੇ ਤੁਹਾਨੂੰ ਪਤਾ ਕਿੰਨੇ ਰਿਟੇਲ ਤੇ ਗਾਹਕ ਰਹਿੰਦਾ ਆਪਣੇ ਕੋਲੇ।
ਇਹ ਤਾਂ ਹੈ ਵੀਰੇ।
ਵੀ ਨਾਲ ਜੜੀ ਬੂਟੀਆਂ ਦਾ ਕੰਮ ਕੁੰਮ ਹੋਣ ਕਰਕੇ ਬਾਹਰ ਬੂਰ ਸਮਾਨ ਸਾਰਾ ਜਾਂਦਾ ਨਾ, ਬੀਜੀ ਹੁੰਦਾ। ਉਹ ਕਈ ਵਾਰ ਕਿਸੇ ਭਰਾ ਨੂੰ ਹੋ ਜਾਂਦਾ ਪੈਸੇ ਪਾਤੇ ਮਾਲ ਆਊ ਨਹੀਂ ਆਊ, ਆਹ ਚੀਜ਼ ਦੀ ਟੈਨਸ਼ਨ ਨਾ ਕੋਈ ਵੀ ਲਿਆ ਕਰੋ।
ਹੂੰ ਸਹੀ ਹੈ, ਸਹੀ ਹੈ ਬਾਈ। ਨਾ ਨਾ ਬਾਈ, ਕੋਈ ਚੱਕਰ ਨਹੀਂ ਹੈਗਾ ਬਾਈ, ਆਪਾਂ ਬਾਈ ਦੇ ਨਾਲ ਹੀ ਆ, ਠੀਕ ਆ। ਆਪਾਂ ਵੀ ਉਰੀ ਸਮਾਨ ਲੈਂਦੇ ਆ ਬਾਈ, ਆ ਮੂਹਰੀ ਆ ਤੁਹਾਡੇ, ਠੀਕ ਆ। ਬਾਈ ਨੂੰ ਪੁੱਛ ਲਓ, ਬਾਈ ਤੋਂ ਹੀ ਸਮਾਨ ਲੈ ਕੇ ਜਾਂਦੇ ਆ। ਕੁਛ ਵੀ ਲੈ ਕੇ ਜਾਣਾ, ਚਾਹੇ ਸਾਲਾ 10 ਰੁਪਏ ਦਾ ਸਮਾਨ ਆ ਬਾਈ, ਬਾਈ ਤੋਂ ਲੈ ਕੇ ਜਾਂਦੇ ਆ ਆਪਾਂ ਵੀ, ਠੀਕ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਜਮਾ ਗਰੰਟੀ ਵਾਲਾ ਕੰਮ ਆ, ਟੈਨਸ਼ਨ ਨਹੀਂ ਤੁਸੀਂ ਲੈਣੀ। ਤੁਸੀਂ ਆਰਡਰ ਕਰਾਓ ਤੇ ਬਾਈ ਤੁਹਾਡੇ ਕੋਲੇ ਡਿਲੀਵਰੀ ਕਰਾ ਦੂ।
ਬਾਕੀ WhatsApp ਤੇ ਮੈਸੇਜ ਛੱਡ ਦਿਆ ਕਰੋ ਇੱਕ, ਉਹਦੇ ਉੱਤੇ ਤੁਹਾਨੂੰ ਸਾਰਾ ਕੁਝ ਹੀ ਆ ਜਾਣਾ WhatsApp ਦੇ ਉੱਤੇ, ਕਿਉਂਕਿ ਫੋਨ ਚੁੱਕਣ ਦੇ ਵਿੱਚ ਇਹ ਹੁੰਦਾ ਆ ਕਈ ਵਾਰ ਦੁਕਾਨ ਤੇ ਬਿਜੀ ਕਰਕੇ ਫੋਨ ਥੋੜਾ ਘੱਟ ਚੁੱਕਿਆ ਤਾਂ WhatsApp ਦੇ ਉੱਤੇ ਤੁਹਾਨੂੰ 24 ਘੰਟੇ ਦੇ ਅੰਦਰ ਅੰਦਰ ਰਿਪਲਾਈ ਆ ਜਾਊਗਾ।
ਹੂੰ
ਇਹ ਨਹੀਂ ਹੈਗਾ ਕਿ ਹਨਾ ਨਹੀਂ ਆਊਗਾ, ਆਊਗਾ ਥੋੜਾ ਜਿਹਾ ਲੇਟ ਆ ਜੂ, ਥੋੜਾ ਜਲਦੀ ਆ ਜੂ।
ਹੂੰ ਠੱਲਾਂ ਬਾਈ ਹੁਣੀ ਆਪ ਹੀ ਤਿਆਰ ਕਰਦੇ ਆ। ਇਹਦੇ ਵਿੱਚ ਕਈ ਸਾਈਜ਼ ਆ ਜਾਂਦੇ ਆ, 7 mm, 8 mm, 9 mm, 9 mm।
9 mm।
ਤੇ ਆਹ ਬਾਈ ਹੁਣੀ ਆਪ ਹੀ ਤਿਆਰ ਕਰਦੇ ਆ, ਦੇਖ ਲਓ ਰੰਗ ਬਰੰਗੇ ਰੰਗ ਨੇ। ਆਹ ਪਈਆਂ ਨੇ ਸਾਰੀਆਂ ਠੱਲਾਂ ਬਾਈ। ਹੁਣ ਥੋੜਾ ਹਨੇਰਾ ਗਾ, ਦੀ ਨਹੀਂ ਰਿਹਾ, ਤੇ ਬਾਈ ਹੁਣੀ ਆਪ ਹੀ ਤਿਆਰ ਕਰਦੇ ਨੇ।
ਇਹਦੇ 'ਚ ਇਹ ਸਾਰੀਆਂ ਵੱਡੀਆਂ ਛੋਟੀਆਂ ਆ ਜਾਂਦੀਆਂ ਨੇ, ਜਿਵੇਂ ਕਿਸੇ ਨੇ ਹਾਈਟ ਘੱਟ ਵਾਲੀ ਲੈਣੀ ਹੁੰਦੀ ਆ, ਕੋਈ ਹਾਈਟ ਵੱਧ ਵਾਲੀ ਪਸੰਦ ਕਰਦਾ।
ਹੂੰ ਸਹੀ ਹੈ, ਸਹੀ ਹੈ।
ਹੁਣ ਆਹ ਚੀਜ਼ ਹੈ ਇੱਕ, ਇਹ ਹਾਈਟ ਘੱਟ ਵਾਲੀ ਆ, ਇਹਦੇ ਤੇ ਇਕੱਲਾ ਮੋਬਾਈਲ ਨੰਬਰ ਜਿਵੇਂ ਲਿਖਿਆ ਜਾਂਦਾ ਵਾ, ਜਾਂ ਕੋਈ ਨਾਂ ਕਿਸੇ ਨੇ ਲਿਖਾਉਣਾ, ਨਾਲ ਗਿਣਤੀ ਪੈ ਜਾਊਗੀ, ਯਾਨੀ ਨਾਮ ਦੇ ਨੰਬਰ ਤੇ ਇੱਕ ਚੀਜ਼ ਹੀ ਲਿਖੀ ਜਾਂਦੀ ਆ।
ਹੂੰ।